ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਲਾਲ ਰੰਗ ਦਾ ਸਬਸਕ੍ਰਾਈਬ ਬਟਨ ਦਿੱਤਾ ਹੋਵੇਗਾ, ਉਸ ਤੇ ਕਲਿੱਕ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ, ਹੱਥ ਜੋੜ ਕੇ ਪੁੱਤ ਸਤਿ ਸ਼੍ਰੀ ਅਕਾਲ, ਇੱਧਰ ਮੂੰਹ ਕਰੋ। ਹਾਂ ਪੁੱਤ, ਸ- ਸ- ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੈਂ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਤਾ ਹੁਣ ਕੀ ਕਰਦਾ ਵਾ? ਅੱਛਾ, ਅੱਜ ਨੱਚਦਾ ਭਾਈ ਅੱਜ। ਇਹਦੀਆਂ ਅੱਡ ਅੱਡ ਕਲਾਸਾਂ ਵਾ, ਦੇਖੋ ਲੈ। ਆ ਜਾ ਪੁੱਤ, ਆ ਜਾ, ਇੱਧਰ ਆ ਜਾਓ। ਉਹ ਜਪਜੀ ਦੀ ਚੁੰਨੀ ਡੱਬੀ, ਅੱਜ ਜਪਜੀ ਗਿੱਧਾ ਪਾਊਗਾ। ਚਲੋ ਗਿੱਧਾ ਪਾ ਪੁੱਤ। ਪਹਿਲਾਂ ਸਤਿ ਸ਼੍ਰੀ ਅਕਾਲ ਬੁਲਾ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ। ਚਲੋ ਹੁਣ ਗਿੱਧਾ ਪਾ ਦੇ।
ਨਹੀਂ, ਡੈਡੀ ਨਹੀਂ ਆਉਣੇ ਡੈਡੀ।
ਲੈ ਵੀ ਜਪਜੀ ਦਾ ਹੁਣ ਦੇਖੋ ਤੁਸੀਂ ਗਿੱਧਾ ਪੈਂਦਾ। ਇਹ ਰਾਤ ਨੂੰ ਹੀ ਪਾਉਂਦੀ, ਇਸ ਟਾਈਮ ਹੀ ਪਾਉਂਦੀ ਹੁੰਦੀ ਆ। ਚੱਲ ਵੀ ਚੱਲ ਪੁੱਤ। ਆਏ ਹਾਏ ਆਇਆ ਜਪਜੀ ਦਾ ਗਿੱਧਾ ਲੈ। ਚੱਲ ਵੀ ਚੱਲ ਵੀ ਜਪਜੀ, ਪਾ ਦੇ ਬੋਲੀ ਪਾ ਦੇ। ਬੂਟ ਨਹੀਂ ਲਾਉਣੇ ਪੁੱਤ, ਬੂਟ ਪਾਈ ਰੱਖੋ, ਠੰਡ ਲੱਗ ਜੂ ਪੁੱਤ ਨੂੰ ਮੇਰੇ ਨੂੰ। ਚੱਲ ਚੱਲ ਪੁੱਤ, ਪਾ ਹੁਣ ਤਾਂ ਤਾਂ। ਹਾਂ ਹਾਂ, ਚੱਕ ਦੇ, ਬੋਲੀ ਪਾਉਂਦੇ ਨਾਲ ਵੀ। ਥੱਕ ਗਿਆ ਹੁਣ ਤੂੰ ਜਪਜੀ? ਥੱਕ ਗਿਆ ਪੁੱਤ? ਹਾਂ ਲੈ, ਇਹਦਾ ਬਾਹਲੀ ਸੋਹਣੀਆਂ ਬੋਲੀਆਂ ਪਾਉਂਦਾ। ਲੈ ਲੈ, ਜਪਜੀ ਦਾ ਡਾਂਸ ਚੱਲਦਾ ਜਾਂ ਗਿੱਧਾ ਚੱਲਦਾ? ਗਿੱਧਾ। ਹਾਂ ਚੱਲ ਹੁਣ ਡਾਂਸ ਕਰਦੇ ਹੁਣ। ਹੁਣ ਦੂਜੇ ਜੋੜ ਪਾ ਦੋ। ਚੱਲ ਨੱਚੋ ਹੁਣ। ਹਾਂ ਹਾਂ, ਨੱਚੋ ਪੁੱਤ। ਹੈਂ, ਹੁਣ ਐ ਨੱਚ ਨੱਚ। ਚਲੋ ਹੁਣ ਦੂਜੇ ਜੋੜ ਨੱਚੋ। ਹੈਂ, ਲੈ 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 ਲੈ, ਚਲੋ ਵੀ ਚਲੋ ਸਟਾਰਟਿੰਗ। ਹੈਂ ਚਲ, ਠੀਕ ਹੈ ਠੀਕ ਹੈ ਠੀਕ ਹੈ।
ਥੱਕ ਗਿਆ ਭਾਈ ਜਪਜੀ ਹੁਣ ਸਾਡਾ। ਹੁਣ ਜਪਜੀ ਦਮ ਲੈਣ ਆ ਗਿਆ। ਇਹ ਦਮ ਲੈਂਦਾ ਹੁੰਦਾ ਇੱਥੇ ਪੌੜੀਆਂ ਤੇ ਬਹਿ ਕੇ, ਇੱਥੇ ਹੀ ਬਹਿੰਦਾ ਹੁੰਦਾ ਵਾ ਇਹ। ਹੁਣ ਪੁੱਤ ਤੂੰ ਥੱਕ ਗਿਆ? ਪਹਿਲਾਂ ਮੇਰੀ ਗੱਲ ਸੁਣ, ਤੂੰ ਥੱਕ ਗਿਆ ਹੁਣ? ਫੇਰ ਲੱਗ ਗਿਆ? ਅੱਛਾ, ਹੁਣ ਬੈਠ ਕੇ ਬੋਲੀ ਪਾਉਣੀ, ਕੀ ਕਰਦਾ ਤੂੰ ਹੁਣ ਬੈਠ ਕੇ? ਜਪਜੀ ਡੱਪਿਆ ਖੜਾ ਹੋਇਆ ਫਿਰ। ਲੈ ਲੈ, ਹੁਣ ਕਾਕਾ ਬਣ ਜਾਂਦਾ ਇਹ ਤਾਂ, ਬਾਹਲਾ ਕੁਛ ਕਰਦਾ ਭਾਈ। ਚੱਲ ਵੀ ਚੱਲ, ਖੜਾ ਹੋ ਜਾਓ। ਚੱਲ ਚੱਲ, ਹਾਂ ਠੀਕ ਹੈ ਠੀਕ ਆ। ਲੈ ਫੂ ਫੂ ਕਰਦਾ ਓਏ। ਉਹ ਲੈਟ ਜਾਗ ਪਈ ਤੇਰੀ, ਹੋਰ ਵੀ ਉਹ ਲੈਟ ਜਾਗ ਪਈ। ਹਾਏ ਹਾਏ, ਲੈ ਜਪਜੀ ਦੀ ਉਹ ਲੈਟ ਜਾਗ ਪਈ ਭਾਈ। ਲੈ ਆਏ ਉਰੇ ਦਿਖਾ ਕੇ ਜਾ ਮੈਨੂੰ, ਉਰੇ ਉਰੇ ਲੈ ਕੇ ਮੇਰੇ ਕੋਲ, ਮੇਰੇ ਕੋਲ ਲੈ ਕੇ ਉਰੇ। ਇਹ ਕੌਣ ਲੈ ਕੇ ਸੀ ਪੁੱਤ ਇਹ ਲਾਈਟ? ਬੱਬੀ ਲੈ ਕੇ ਸੀ? ਡੈਡੀ ਲੈ ਕੇ ਆਈ ਪੁੱਤ। ਹਾਂ, ਉਹ ਲੈ ਲਾਈਟ ਕਿੰਨੀ ਸੋਹਣੀ ਜਾਂਦੀ ਆ। ਆ ਜਾ ਪੁੱਤ, ਆ ਜਾ ਇੱਧਰ, ਥੱਲੇ ਨਾ ਸੱਟ ਪੁੱਤ। ਉਹ ਤੂੰ ਤਾਂ ਮੇਰੇ ਕੋਲ ਸੱਟੀਆਂ ਉਹਦੀਆਂ ਖੇਡਾਂ। ਕਾਕਾ ਜਪਜੀ ਦਾ ਭਾਈ, ਕਾਕੇ ਨੂੰ ਚੁੱਪ ਕਰਾਤਾ। ਇੱਧਰ ਲੈ ਇੱਧਰ। ਅੱਛਾ ਲੈ, ਤੂੰ ਕਾਕੇ ਨੂੰ ਗੋਦੀ ਲਾਇਆ ਹੈ। ਲੈ ਕਾਕੇ ਨੂੰ ਗੋਦੀ ਲਾ ਕੇ ਚੁੱਪ ਕਰਾਉਂਦਾ ਭਾਈ। ਲੈ ਲੈ ਉਰੇ ਆ ਜਪਜੀ, ਪਰ ਤੁਰੇ ਲੈ ਕੇ ਕਾਕਾ ਰੋਂਦਾ ਵਾ। ਤੂੰ ਕੀ ਕਰਦਾ ਵਾ ਜਪਜੀ? ਨਾ ਪੁੱਤ ਪੰਗੇ ਨਾ ਲਓ ਇੱਥੇ, ਕੋਈ ਚੀਜ਼ ਨੂੰ ਚੱਕੋ ਨਾ। ਉਹਨੇ ਰਾਤ ਨੂੰ ਸਫਾਈਆਂ ਥੋੜੋ ਕਰਨੀਆਂ, ਦਿਨੇ ਸਫਾਈਆਂ ਕਰੀ। ਲੈ ਹੁਣ ਤਾਂ ਸਫਾਈਆਂ ਕਰਨ ਲੱਗਿਆ ਭਾਈ, ਇਹ ਤਾਂ ਬਾਹਲੇ ਕੰਮ ਕਰਦਾ ਵਾ। ਹੁਣ ਸਫਾਈਆਂ ਸ਼ੁਰੂ ਕਰਤੀਆਂ ਸੀ ਨਾਲ ਹੀ। ਤੂੰ ਤਾਂ ਥੱਲੇ ਗੰਦ ਪਾਈ ਨਾ, ਫਿਰ ਤੂੰ ਸਫਾਈ ਕਿਵੇਂ ਕਰੇਂਗਾ? ਜਪਜੀ ਪੁੱਤ ਪੋਚੇ ਲਾਉਣ ਲੱਗੇ ਤੂੰ? ਬਾਬੀ ਦੇ ਵਾਲ ਆ ਗਏ, ਇੱਥੇ ਰੱਖ ਦੇ, ਕੋਈ ਨਹੀਂ। ਹਾਂ ਠੀਕ ਆ। ਥੋੜਾ ਜਿਹਾ ਪੋਚਾ ਲਾ ਲਾ। ਪੋਚਾ ਕਿਵੇਂ ਲਾਉਂਦਾ ਸੀ? ਹੁਣ ਤੂੰ ਵਾਲ ਨਾ ਇਕੱਠੇ ਕਰ ਪੁੱਤ, ਪੋਚਾ ਲਾ ਲਾ। ਕੀ ਕਰਦਾ ਹੁਣ ਤੂੰ? ਹਟ ਜਾ, ਪੰਗੇ ਨਾ ਲੈ। ਪੋਚਾ ਤੂੰ ਪੈਰਾਂ ਨਾਲ ਲਾਉਣ ਲੱਗ ਗਿਆ ਤੂੰ। ਭਾਈ ਜਪਜੀ ਨੂੰ ਫੋਨ ਆ ਗਿਆ ਹੁਣ। ਜਪਜੀ, ਕਿਹਦਾ ਫੋਨ ਆਇਆ ਪੁੱਤ? ਜਪਜੀ ਪੁੱਤ, ਕਿਹਦਾ ਫੋਨ ਆਇਆ ਪੁੱਤ? ਇੱਧਰ ਆ ਕੇ ਗੱਲ ਕਰੋ ਮੇਰੇ ਕੋਲ, ਉਰੇ ਆਓ, ਇੱਧਰ ਲੈ ਕੇ ਆਓ। ਔਰ ਕਿਹਦਾ ਫੋਨ ਆਇਆ, ਗੱਲ ਕਰੋ। ਕੀ ਕਹਿੰਦਾ ਮਾਮਾ? ਜਪਜੀ ਨੂੰ ਭਾਈ ਉਹਦੇ ਮਾਮੇ ਦਾ ਫੋਨ ਆ ਗਿਆ। ਹਾਂ ਹਾਂ ਹਾਂ।
ਜੀ ਫੋਨ ਕਿਹਦਾ ਫੋਨ ਕਰ ਰਿਹਾ ਤਾ ਪੁੱਤ? ਆ ਮਾਮੇ ਦਾ ਫੋਨ ਆਇਆ, ਕਰ ਗੱਲ, ਚੱਕ ਲੈ ਚੱਕ ਲੈ।
Hello, Mama, my daddy. Oh man, daddy, na. Oh man, daddy, na wala. Da chuna di babi. Wah, na na na. Pengkuri nana.
ਜਪਜੀ ਦੇ ਮਾਮੇ ਦਾ ਫੋਨ ਆਇਆ ਭਾਈ।
Na pengkuri na.
ਕੁੜੀਆਂ ਦਾ ਪੁੱਤ ਘਰੇ ਆ, ਭੈਣੇ ਵੀ ਘਰੇ ਆ।
Pengkuri. Pengkuri.
ਹਾਂ, ਭੈਣ ਕੁੜੀ ਦੋਈ ਘਰੇ ਆ ਪੁੱਤ, ਭੈਣੇ ਵੀ ਘਰੇ, ਕੁੜੀ ਵੀ ਘਰੇ ਆ।
Jangan.
ਮਾਮਾ ਕੀ ਕਹਿੰਦਾ ਹੋਰ ਦੱਸ ਫਿਰ, ਕੀ ਕਹਿੰਦਾ ਮਾਮਾ?
Ki kuti da mama. Mama puta.
ਆ ਮਾਮੇ ਦਾ ਫੋਨ ਚਾਰਜ ਤੇ ਲੱਗਿਆ ਵਾ, ਠੀਕ ਆ।
Tapi puta.
ਹਾਂ, ਤੂੰ ਮਾਮੇ ਦੇ ਨਾਲ ਗੱਲ ਕਰ, ਮਾਮਾ ਦੱਸ ਕੀ ਕਹਿੰਦਾ।
Ki kuti ba. Tai tapi I. Mau.
Japji ਕੁਰਸੀ।
Dapat cuci.
ਬੈਠੋ ਫਿਰ, ਸਿਟ ਡਾਊਨ ਹੋ ਜਾਓ।
Oh, bau. Dapat dia. Kuku puri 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 satu dua
ਚਲੋ ਪੁੱਤ, ਟਰੈਕਟਰ ਦੱਸੋ ਕਿੱਥੇ? ਟਰੈਕਟਰ ਤੁਹਾਡਾ ਕਿੱਥੇ ਆ? ਹੱਥ ਲਾ ਕੇ ਦੱਸੋ, ਟਰੈਕਟਰ ਕਿੱਥੇ ਇਹਨਾਂ ਚੋਂ?
tiga na
ਇਹਨਾਂ ਚੋਂ ਟਰੈਕਟਰ ਦੱਸ ਪੁੱਤ ਕਿੱਥੇ ਆ?
a h
tractor ਕਿੱਥੇ ਜਪਜੀ ਦਾ? ਹੱਥ ਲਾ ਕੇ ਦੱਸੋ, ਟੱਚ ਕਰੋ। ਚਲੋ ਟੱਚ ਕਰੋ।
a
okay, ਕਾਰ ਕਿੱਥੇ ਆ? ਕਾਰ
k
ਇਹਨਾਂ ਚੋਂ ਫਾਈਂਡ ਕਰੋ ਕਾਰ।
a
ਹਾਂ, ਕਾਰ। ਬੱਸ ਕਿੱਥੇ ਆ? ਬੱਸ।
P H H
ਜਹਾਜ਼ ਕਿੱਥੇ? ਜਹਾਜ਼। okay, ਕੁਰਸੀ ਕਿੱਥੇ? ਕੁਰਸੀ।
N H
okay, ਨੋਡੀ ਕਿੱਥੇ? ਨੋਡੀ।
H
ਅੱਛਾ, ਬਾਲ ਕਿੱਥੇ ਨੇ? ਬਾਲਸ।
B H H
ਅੱਛਾ, ਠੀਕ ਆ। ਕਾਕਾ ਕਿੱਥੇ? ਕਾਕਾ।
Kakak Kakak do
ਹਾਂ, ਅਸੀਂ ਦੋ ਦੋ ਆ ਪਏ ਨੇ, ਦੋ ਆ ਪਏ ਨੇ। ਜਪਜੀ ਦੀ ਸਾਈਕਲ ਕਿੱਥੇ ਆ?
K H
ਅੱਛਾ।
I will see how you nine nine one nine.